ਆਰੀਆ ਕਾਲਜ Ludhiana ਦੇ ਵਿੱਚ ਰਾਜਕੁਮਾਰੀ ਹਰਬੰਸ ਲਾਲ ਆਡੀਟੋਰੀਅਮ ਦਾ ਜਿਹੜਾ ਅੱਜ ਉਦਘਾਟਨ ਹੋਇਆ, ਅੱਜ ਇਹ ਕੰਪਲੀਟ ਹੋ ਗਿਆ, ਜਿਹੜਾ ਅਸੀਂ ਬੱਚਿਆਂ ਨੂੰ ਸੌਂਪ ਰਹੇ ਹਾਂ। ਪੜ੍ਹਾਈ ਦੇ ਨਾਲ ਨਾਲ ਖੇਲਾਂ ਦਾ ਬਹੁਤ ਬੜਾ ਮਹੱਤਵ ਹੈ। ਉਸ ਤਰ੍ਹਾਂ ਹੀ ਇਹ ਜਿਹੜਾ ਸਟੇਜ ਦੇ ਉੱਤੇ ਸਿੱਖਣ ਦਾ ਔਰ ਬਹੁਤ ਅੱਛਾ ਮੌਕਾ ਮਿਲਦਾ ਔਰ ਲੋਕਾਂ ਨੂੰ ਦਿਖਾਉਣ ਦਾ ਮੌਕਾ ਮਿਲਦਾ ਆਪਣਾ ਟੈਲੈਂਟ, ਇਹ ਇੱਕ ਬਹੁਤ ਜ਼ਰੂਰੀ ਹੈ।
ਕਾਲਜ ਦੇ ਇੱਕ ਸਵੱਛ ਐਟਮੋਸਫੇਅਰ ਵਾਸਤੇ, ਉਹਨਾਂ ਦੀ ਆਲ ਰਾਊਂਡ ਡਿਵੈਲਪਮੈਂਟ ਵਾਸਤੇ ਔਰ ਮੈਂ ਸਮਝਦਾ ਕਿ ਸਾਰੇ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਔਰ ਅਲਟੀਮੇਟਲੀ ਮੈਂ ਸਮਝਦਾ ਦੇਸ਼ ਦਾ ਸਿਰ ਵੀ ਇਹਦੇ ਨਾਲ ਉੱਚਾ ਹੋਏਗਾ, ਜਿਹੜੇ ਬੱਚਿਆਂ ਨੂੰ ਇੱਥੇ ਸਿੱਖਿਆ ਦਿੱਤੀ ਜਾ ਰਹੀ ਹੈ।
ਬੱਚਿਆਂ ਦੀ ਜਿਹੜੀ ਜ਼ਰੂਰਤ ਸੀ, ਉਹਨੂੰ ਸਾਹਮਣੇ ਰੱਖਦੇ ਹੋਏ, ਜੇ ਥੀਏਟਰ ਹੈ, ਜੇ ਪੋਇਮ ਹੈ, ਜੋ ਵੀ ਟੈਲੈਂਟ ਉਹਨਾਂ ਦੇ ਅੰਦਰ ਹੈ, ਜੋ ਪਾਰਟੀਆਂ ਆਪਣੀਆਂ ਕਰਨਾ ਚਾਹੁੰਦੇ ਨੇ, ਜੋ ਆਪਣੀ ਉਹ ਕਲਾ ਨੂੰ ਦਿਖਾਣਾ ਚਾਹੁੰਦੇ ਹੈ, ਉਹਦੇ ਵਾਸਤੇ ਤਾਂ ਇਹ ਹੀ ਬਣਿਆ।
Ludhiana ਦੇ ਆਰੀਆ ਕਾਲਜ ਵਿਖੇ ਹੋਰ ਚਾਰ ਚੰਨ ਲੱਗੇ ਨੇ। ਰਾਜਕੁਮਾਰੀ ਹਰਬੰਸ ਲਾਲ ਆਡੀਟੋਰੀਅਮ ਦਾ ਇਨੌਗਰੇਸ਼ਨ ਜੋ ਹੋਇਆ, ਨਵਾਂ ਹਾਲ ਸਮਰਪਿਤ ਹੋਇਆ ਆਰੀਆ ਕਾਲਜ ਨੂੰ। ਵਧੇਰੀ ਜਾਣਕਾਰੀ ਵਾਸਤੇ ਗੱਲਬਾਤ ਕਰਦੇ ਹਾਂ ਆਰੀਆ ਕਾਲਜ ਦੇ ਅਫੀਸ਼ੀਏਟਿੰਗ ਪ੍ਰਿੰਸੀਪਲ ਸੁਖਸ਼ਮ ਆਹਲੂਵਾਲੀਆ ਜੀ। ਪ੍ਰਿੰਸੀਪਲ ਸਾਹਿਬ, ਕਿਵੇਂ ਲੱਗ ਰਿਹਾ ਅੱਜ ਖੁਸ਼ੀ ਦਾ ਮੌਕਾ, ਚਿਹਰੇ ਤੇ ਮੁਸਕਾਨ ਨਜ਼ਰ ਆ ਰਹੀ ਹੈ?
ਚਿਹਰੇ ਤੇ ਮੁਸਕਾਨ ਇਸ ਕਰਕੇ ਨਜ਼ਰ ਆ ਰਹੀ ਹੈ ਕਿਉਂਕਿ ਜਿਹੜਾ ਵੀ ਕਾਲਜ ਹੁੰਦਾ ਹੈ, ਉਹਦੇ ਵਿੱਚ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੁੰਦੇ ਆ ਉਹਦੇ ਸਟੇਕ ਹੋਲਡਰਸ, ਔਰ ਸਟੇਕ ਹੋਲਡਰਸ ਮਤਲਬ ਮੇਰੇ ਕਹਿਣ ਦਾ ਮਤਲਬ ਹੈ ਮੇਰੇ ਸਟੂਡੈਂਟਸ ਤੋਂ। ਤੇ ਸਟੂਡੈਂਟਸ ਵਾਸਤੇ ਜਦੋਂ ਵੀ ਕੋਈ ਚੀਜ਼ ਬਣਦੀ ਹੈ, ਜਦੋਂ ਵੀ ਉਹਨਾਂ ਵਾਸਤੇ ਪੈਸਾ ਖਰਚਿਆ ਜਾਂਦਾ ਹੈ ਔਰ ਉਹਨਾਂ ਦੀ ਭਲਾਈ ਵਾਸਤੇ ਹੁੰਦਾ ਹੈ, ਤੇ ਇੱਕ ਟੀਚਰ ਦੇ ਚਿਹਰੇ ਤੇ ਖੁਸ਼ੀ ਝਲਕਣੀ ਬਿਲਕੁਲ ਜਾਇਜ਼ ਹੈ। ਔਰ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਹੈ ਕਿ ਸਾਡੇ ਪ੍ਰਧਾਨ ਜੀ ਨੇ ਆਪਣਾ ਯੋਗਦਾਨ ਵੀ ਦਿੱਤਾ ਹਰ ਤਰ੍ਹਾਂ ਦੇ ਨਾਲ, ਔਰ ਇੰਨਾ ਸੋਹਣਾ ਆਡੀਟੋਰੀਅਮ, ਜਿਹਨੂੰ ਆਪਣੀ ਚੀਜ਼ ਅਸੀਂ ਕਹਿੰਦੇ ਹਾਂ ਬਹੁਤ ਸੋਹਣੀ ਹੈ, ਪਰ ਮੈਨੂੰ ਪੂਰਾ ਇਹ ਵਿਸ਼ਵਾਸ ਹੈ ਕਿ state of the art auditorium ਜਿਹੜਾ ਹੈਗਾ, ਉਹ ਅੱਜ ਰੈਨੋਵੇਟਿਡ ਆਡੀਟੋਰੀਅਮ ਜਿਹੜਾ ਬਿਲਕੁਲ ਇਦਾਂ ਲੱਗਦਾ ਕਿ ਨਵਾਂ ਬਣ ਕੇ ਸਾਡੇ ਸਾਹਮਣੇ ਮਿਲਿਆ ਹੈ। ਮੇਰੇ ਵੱਡੇ ਭਰਾ ਡਾਕਟਰ ਐਸ ਐਮ ਸ਼ਰਮਾ ਜੀ ਮੇਰੇ ਨਾਲ ਹੈ, ਜਿਹੜੇ ਹਰ ਹਾਲ ਦੇ ਵਿੱਚ ਸਪੋਰਟ ਕਰਦੇ ਨੇ, ਸਮਝਦੇ ਨੇ ਔਰ ਜਿੱਥੇ ਕਿਤੇ ਵੀ ਲੱਗਦਾ ਉਹਨਾਂ ਨੂੰ ਕਿ ਇਸ ਗੱਲ ਨੂੰ ਇਸ ਤਰ੍ਹਾਂ ਠੀਕ ਕਰ ਲਿਆ ਜਾਵੇ, ਹਮੇਸ਼ਾ ਸਟੂਡੈਂਟਸ ਨੂੰ ਸਾਹਮਣੇ ਰੱਖ ਕੇ ਕੰਮ ਕੀਤਾ ਜਾਂਦਾ ਹੈ ਔਰ ਬਹੁਤ ਹੀ ਅੱਛਾ ਲੱਗ ਰਿਹਾ ਹੈ ਕਿ ਸਟੂਡੈਂਟਸ ਨੂੰ ਅਸੀਂ ਸਮਰਪਿਤ ਕਰ ਰਹੇ ਹਾਂ।
ਇਸ ਨਵੇਂ ਆਡੀਟੋਰੀਅਮ ਦੇ ਨਾਲ ਜਿਹੜੀ ਐਕਸਟਰਾ ਕੋ ਕਰਿਕੂਲਰ ਐਕਟੀਵਿਟੀਜ਼ ਹੁੰਦੀਆਂ ਨੇ, ਉਹਨਾਂ ਨੂੰ ਕਿੰਨਾ ਕੁ ਵਧਾਵਾ ਮਿਲੂਗਾ?
ਪੂਰਾ ਜੀ, ਇਹ ਬਣਿਆ ਹੀ ਐਕਸਟਰਾ ਕੋਕਰਿਕੂਲਰ ਐਕਟੀਵਿਟੀਜ਼ ਵਾਸਤੇ। ਤੁਸੀਂ ਆਪ ਹੀ ਜਾਣਦੇ ਹੋ ਕਿ ਇੱਕ ਆਡੀਟੋਰੀਅਮ ਦੀ ਕਿੰਨੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਸਾਡੇ ਕੋਲ ਜਿਹੜਾ ਪਹਿਲਾਂ ਹਾਲ ਸੀ, ਉਹ ਪ੍ਰੋਪਰਲੀ ਬਿਲਟ ਅਪ ਨਹੀਂ ਸੀਗਾ। ਕੋਸ਼ਿਸ਼ ਇਹ ਸੀਗੀ ਕਿ ਜੇ ਕੰਮ ਕਰਨਾ ਹੈ ਤਾਂ 5 ਸਟਾਰ ਨਾ, 7 ਸਟਾਰ ਅਸੀਂ ਬਣਾਉਣ ਦੀ ਕੋਸ਼ਿਸ਼ ਕਰੀਏ। ਮੈਂ 7 ਸਟਾਰ ਤੋਂ ਇਹ ਕਹਿਣਾ ਚਾਹੁੰਦੀ ਹਾਂ ਕਿ ਬੱਚਿਆਂ ਦੀ ਜਿਹੜੀ ਜ਼ਰੂਰਤ ਸੀ, ਉਹਨੂੰ ਸਾਹਮਣੇ ਰੱਖਦੇ ਹੋਏ, ਜੇ ਥੀਏਟਰ ਹੈ, ਜੇ ਪੋਇਮ ਹੈ, ਜੋ ਵੀ ਟੈਲੈਂਟ ਉਹਨਾਂ ਦੇ ਅੰਦਰ ਹੈ, ਜੋ ਪਾਰਟੀਆਂ ਆਪਣੀਆਂ ਕਰਨਾ ਚਾਹੁੰਦੇ ਨੇ, ਜੋ ਆਪਣੀ ਉਹ ਕਲਾ ਨੂੰ ਦਿਖਾਣਾ ਚਾਹੁੰਦੇ ਹੈ, ਉਹਦੇ ਵਾਸਤੇ ਤਾਂ ਇਹ ਹੀ ਬਣਿਆ।
ਇੰਟੀਰੀਅਰ, ਐਂਬੀਐਂਸ, ਸਪੀਕਰਸ, ਲਾਈਟਨਿੰਗ, ਹਰ ਚੀਜ਼ ਦਾ ਬਖੂਬੀ ਖਿਆਲ ਰੱਖਿਆ ਗਿਆ।
ਬਿਲਕੁਲ।
ਐਸ ਐਮ ਸ਼ਰਮਾ ਮੌਜੂਦ ਸ਼ਰਮਾ ਸਾਹਿਬ, ਕਿਵੇਂ ਲੱਗਦਾ ਜੀ ਨਵਾਂ ਆਡੀਟੋਰੀਅਮ ਤਿਆਰ ਹੋਇਆ?
ਬਹੁਤ ਅੱਛਾ ਲੱਗ ਰਿਹਾ।
ਠੀਕ ਹੈ, ਕੁਝ ਹੋਰ, ਕੋਈ ਦੋ ਸ਼ਬਦ ਹੋਰ ਹੋ ਜਾਣ।
ਬਸ ਦੇਖੋ, 77 78 ਸਾਲ ਦਾ ਇਸ ਕਾਲਜ ਦਾ ਇਤਿਹਾਸ ਹੈ ਔਰ ਅੱਜ ਇੱਕ ਹਿਸਟੋਰਿਕ ਡੇ ਹੈ। ਸਾਡੇ ਪ੍ਰਧਾਨ ਜੀ ਨੇ ਆਪਣੇ ਮਾਤਾ ਜੀ ਔਰ ਪਿਤਾ ਜੀ ਨੂੰ ਇਹ ਸਮਰਪਿਤ ਕੀਤਾ ਹੈ। ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਵੀ ਹਾਂ ਔਰ ਉਮੀਦ ਕਰਦੇ ਹਾਂ ਕਿ ਉਹਨਾਂ ਦੇ ਦਿਖਾਏ ਹੋਏ ਰਸਤੇ ਦੇ ਉੱਤੇ ਸਾਡਾ ਕਾਲਜ ਹੋਰ ਤਰੱਕੀ ਕਰੇ।
ਕਿਆ ਬਾਤ, ਠੀਕ ਹੈ ਜੀ। ਸੋ ਰਾਜਕੁਮਾਰੀ ਹਰਬੰਸ ਲਾਲ ਆਡੀਟੋਰੀਅਮ ਦੇ ਇਨੌਗਰੇਸ਼ਨ ਮੌਕੇ ਤੇ ਪਹੁੰਚੇ ਨੇ ਪ੍ਰਧਾਨ ਸਾਹਿਬ ਸੁਦਰਸ਼ਨ ਸ਼ਰਮਾ ਜੀ। ਸ਼ਰਮਾ ਸਾਹਿਬ, ਕਿਵੇਂ ਲੱਗਦਾ ਜੀ, ਕੋਈ ਸੁਪਨਾ ਪੂਰਾ ਹੋਇਆ ਲੱਗਦਾ ਹੈ? ਕਿਵੇਂ ਮਨ 'ਚ ਖੁਸ਼ੀ ਦੇ ਭਾਵ ਸਾਂਝੇ ਕਰੋ।
ਹਾਂਜੀ, ਅੱਜ ਸਾਡਾ ਬਹੁਤ ਬੜਾ ਇੱਕ ਸੁਪਨਾ ਪੂਰਾ ਹੋਇਆ, ਜਿਹੜਾ ਕਿ ਆਰੀਆ ਕਾਲਜ Ludhiana ਦੇ ਵਿੱਚ ਰਾਜਕੁਮਾਰੀ ਹਰਬੰਸ ਲਾਲ ਆਡੀਟੋਰੀਅਮ ਦਾ ਜਿਹੜਾ ਅੱਜ ਉਦਘਾਟਨ ਹੋਇਆ, ਅੱਜ ਇਹ ਕੰਪਲੀਟ ਹੋ ਗਿਆ, ਜਿਹੜਾ ਅਸੀਂ ਬੱਚਿਆਂ ਨੂੰ ਸੌਂਪ ਰਹੇ ਹਾਂ, ਕਿਉਂਕਿ ਬੱਚੇ ਇਹਦੇ ਵਿੱਚ ਅੱਛੀ ਤਰ੍ਹਾਂ ਪ੍ਰੈਕਟਿਸ ਕਰਕੇ ਆਪਣਾ ਕੌਨਫੀਡੈਂਸ ਲੈਵਲ बढ़ा ਸਕਦੇ ਹੈ। ਜ਼ਿਆਦਾ ਤੋਂ ਜ਼ਿਆਦਾ ਪ੍ਰੋਗਰਾਮ ਸਾਰੇ ਅੰਦਰ ਹੀ ਸਾਡੇ ਹੋ ਸਕਦੇ ਹੈ। ਇਸ ਲਈ ਇਹਨੂੰ ਅੱਜ ਕੰਪਲੀਟ ਕੀਤਾ ਗਿਆ ਹੈ।
ਸ਼ਰਮਾ ਸਾਹਿਬ, ਪੜ੍ਹਾਈ ਦੇ ਨਾਲ ਨਾਲ ਜਿਹੜੀ ਇਹੋ ਜਿਹੀਆਂ ਕੋ ਕਰਿਕੂਲਰ ਐਕਟੀਵਿਟੀਜ਼ ਹੁੰਦੀਆਂ ਨੇ, ਇਹਨਾਂ ਦੇ ਵੀ ਕਿੰਨੀ ਕੁ ਇੰਪੋਰਟੈਂਸ ਵਿਦਿਆਰਥੀ ਦੇ ਜ਼ਿੰਦਗੀ 'ਚ ਹੁੰਦੀ ਹੈ?
ਇਹ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਜੀ। ਦੇਖੋ, ਜਿਸ ਤਰ੍ਹਾਂ ਪੜ੍ਹਾਈ ਦੇ ਨਾਲ ਨਾਲ ਖੇਲਾਂ ਦਾ ਬਹੁਤ ਬੜਾ ਮਹੱਤਵ ਹੈ, ਉਸ ਤਰ੍ਹਾਂ ਹੀ ਇਹ ਜਿਹੜਾ ਸਟੇਜ ਦੇ ਉੱਤੇ ਸਿੱਖਣ ਦਾ ਔਰ ਬਹੁਤ ਅੱਛਾ ਮੌਕਾ ਮਿਲਦਾ ਔਰ ਲੋਕਾਂ ਨੂੰ ਦਿਖਾਉਣ ਦਾ ਮੌਕਾ ਮਿਲਦਾ ਆਪਣਾ ਟੈਲੈਂਟ, ਇਹ ਇੱਕ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ ਦੇ ਜ਼ਮਾਨੇ 'ਚ, ਤਾਂ ਕਿ ਜਿਹੜੇ ਬਾਹਰ ਲੋਕ ਜਾ ਸਕਦੇ ਆ, ਆਪਣੇ ਐਕਸਪੋਰਟ ਕਰ ਸਕਦੇ ਆ, ਉਹ ਸਾਰਾ ਜਿਹੜਾ ਆ ਇੱਥੋਂ ਕੌਨਫੀਡੈਂਸ ਲੈਵਲ ਬਣਾ ਕੇ ਹੀ ਜਾਂਦੇ ਆ ਤੇ ਉੱਥੇ ਜਾ ਕੇ ਕੰਮ ਕਰ ਸਕਦੇ ਆ।
ਧੰਨਵਾਦ ਬਹੁਤ ਬਹੁਤ ਜੀ। ਸੋ ਸਨ ਸੁਦਰਸ਼ਨ ਸ਼ਰਮਾ ਜੀ। ਕੁਝ ਗੱਲਬਾਤ ਕਰਦੇ ਹਾਂ, ਪ੍ਰੇਮ ਭਾਰਦਵਾਜ ਜੀ ਮੌਜੂਦ ਨੇ। ਭਾਰਦਵਾਜ ਸਾਹਿਬ, ਜ਼ਿੰਦਗੀ ਦਾ ਤਜਰਬਾ ਕੀ ਕਹਿੰਦਾ ਹੈ, ਅਜਿਹੀਆਂ ਚੀਜ਼ਾਂ ਵਿਦਿਆਰਥੀ ਜੀਵਨ 'ਚ ਕਿੰਨਾ ਕੁ ਰੋਲ ਵੱਡਾ ਪਲੇ ਕਰਦੀਆਂ ਨੇ?
सबसे पहले तो मैं आदरणीय प्रधान सुदर्शन शर्मा जी का और उनके परिवार का आभार प्रकट करना चाहूँगा कि उन्होंने इस संस्था को ये सभागार जो इस इतनी भव्य जिसकी शोभा शान बढ़ाई है, और क्योंकि ये ज़रूरी है, सिर्फ हमारा जो आर्य समाज का महर्षि दयानंद सरस्वती जी का कि जो बीड़ा उठाया था, उनका यही नहीं था सिर्फ किताबी शिक्षा, उसके लिए ये था चहुमुखी विकास बच्चे का होना चाहिए, क्योंकि समाज में अगर उस बच्चे ने कोई काम करना है, इस भारतवर्ष की उन्नति में उसका योगदान तभी हो सकता है जब हर तरह से, चाहे विद्या के हो, चाहे स्वास्थ्य के ऊपर हो, और उसका विकास पूरा मानसिक विकास होना चाहिए। इसी धारणा को लेकर ये हमारी संस्था चल रही है और आज का ये भव्य जो सभागार बना है, इसमें और इसमें योगदान डालेगा। और धन्यवाद।
ਮਨ 'ਚ ਕੀ ਭਾਵਨਾ ਸਾਂਝੇ ਕਰੋ ਅੱਜ।
ਅੱਜ ਮੈਂ ਬਹੁਤ ਪ੍ਰਸੰਨ ਹਾਂ। ਮਾਨਨੀय ਸ਼੍ਰੀ ਸੁਦਰਸ਼ਨ ਸ਼ਰਮਾ ਜੀ ਦੇ ਨੇਤਰਤਵ 'ਚ ਆਰਿਆ ਪਤਨੀ ਸਭਾ ਪੰਜਾਬ ਔਰ ਆਰਿਆ ਵਿਦਿਆ ਪ੍ਰੀਸ਼ਦ ਨਾਲ ਜਿਹੜਾ ਇਹ ਵੱਡਾ ਪ੍ਰੋਜੈਕਟ, ਮੈਂ ਕਹਾਂਗਾ ਇਹ ਪ੍ਰੋਜੈਕਟ ਅਲਟੀਮੇਟਲੀ ਬੈਨੀਫੀਸ਼ੀਅਲ ਸਟੂਡੈਂਟਸ ਨੂੰ ਹੋਏਗਾ, ਕਾਲਜ ਦੇ ਇੱਕ ਸਵੱਛ ਐਟਮੋਸਫੇਅਰ ਵਾਸਤੇ, ਉਹਨਾਂ ਦੀ ਆਲ ਰਾਊਂਡ ਡਿਵੈਲਪਮੈਂਟ ਵਾਸਤੇ ਔਰ ਮੈਂ ਸਮਝਦਾ ਕਿ ਸਾਰੇ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਔਰ ਅਲਟੀਮੇਟਲੀ ਮੈਂ ਸਮਝਦਾ ਦੇਸ਼ ਦਾ ਸਿਰ ਵੀ ਇਹਦੇ ਨਾਲ ਉੱਚਾ ਹੋਏਗਾ, ਜਿਹੜਾ ਬੱਚਿਆਂ ਨੂੰ ਇੱਥੇ ਸਿੱਖਿਆ ਦਿੱਤੀ ਜਾ ਰਹੀ ਹੈ। ਉਹਦੇ ਵਾਸਤੇ ਮੈਂ ਇੱਥੋਂ ਦੇ ਟੀਚਿੰਗ ਸਟਾਫ, ਪ੍ਰਿੰਸੀਪਲ ਮਹੋਦੈ ਔਰ ਨਾਨ ਟੀਚਿੰਗ ਸਟਾਫ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਔਰ ਆਪਣੇ ਜਿਹੜੇ ਲੋਕਲ ਮੈਨੇਜਮੈਂਟ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਸਾਰੇ ਮਿਲ ਕੇ ਇੱਕੋ ਉਪਰਾਲਾ, ਇੱਕੋ ਹੀ ਮੰਤਵ ਹੈ ਕਿ ਬੱਚਿਆਂ ਦਾ ਸਰਬਪੱਖੀ ਵਿਕਾਸ ਹੋਏ, ਜੋ ਆਰੀਆ ਸਮਾਜ ਦੇ ਸਿਧਾਂਤ ਨੇ, ਜੇ ਇੱਕ ਰਾਸ਼ਟਰੀਅਤਾ ਇਹਨਾਂ ਬੱਚਿਆਂ 'ਚ ਪੈਦਾ ਕਰਤੀ ਜਾਏ ਔਰ ਬੱਚੇ ਆਪਣਾ ਵੀ ਭਵਿੱਖ ਬਣਾਉਣ, ਦੇਸ਼ ਦਾ ਭਵਿੱਖ ਵੀ ਬਣਾਉਣ ਔਰ ਮੈਂ ਸਮਝਦਾ ਸੰਸਾਰ ਦੇ ਵਿੱਚ ਭਾਰਤ ਦਾ ਨਾਂ ਰੋਸ਼ਨ ਕਰਨ।
ਠੀਕ ਹੈ, ਠੀਕ ਹੈ। ਸੋ ਇੱਕ ਚੰਗੇ ਭਵਿੱਖ ਵਾਸਤੇ ਵਿਦਿਆਰਥੀਆਂ ਦੇ ਜੀਵਨ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਜਿਹੜੀਆਂ ਅਜਿਹੀਆਂ ਸਟੇਜ ਪਰਫਾਰਮੈਂਸ, ਥੀਏਟਰ ਜਾਂ ਕੋ ਕਰਿਕੂਲਰ ਐਕਟੀਵਿਟੀਜ਼ ਜਾਂ ਫੰਕਸ਼ਨਸ ਹੁੰਦੇ ਨੇ, ਇਹ ਵੀ ਬੜਾ ਅਹਿਮ ਰੋਲ ਪਲੇ ਕਰਦੇ ਆ। ਸੋ ਦੇਖ ਸਕਦੇ ਹੋ ਕਿ ਅੱਜ ਬਹੁਤ ਹੀ ਪਿਆਰੇ ਤਰੀਕੇ ਦੇ ਨਾਲ ਇਨੌਗਰੇਟ ਕੀਤਾ ਗਿਆ ਹੈ ਰਾਜਕੁਮਾਰੀ ਹਰਬੰਸ ਲਾਲ ਆਡੀਟੋਰੀਅਮ ਨੂੰ, ਤੇ ਇੱਥੇ ਬੈਠੇ ਹੋਏ ਜਿੰਨੇ ਵਿਦਿਆਰਥੀ ਨੇ ਜਾਂ ਹੋਰ ਕੋਰ ਕਮੇਟੀ ਮੈਂਬਰ ਨੇ ਜਾਂ ਗੈਸਟ ਨੇ, ਉਹਨਾਂ ਦੇ ਵੀ ਚਿਹਰੇ ਦੀ ਖੁਸ਼ੀ ਦੱਸਦੀ ਹੈ ਕਿ ਕਿਸ ਤਰ੍ਹਾਂ ਅਜਿਹੇ ਆਡੀਟੋਰੀਅਮ ਕਿਸੇ ਕਾਲਜ ਵਾਸਤੇ ਕਿੰਨੇ ਕੁ ਵਧੀਆ ਹੁੰਦੇ ਹੈ ਤੇ ਬੜੇ ਹੀ ਸੋਹਣੇ ਐਂਬੀਐਂਸ ਦੇ ਨਾਲ, ਇੰਟੀਰੀਅਰ ਦੇ ਨਾਲ ਤੇ ਹਰ ਤਰ੍ਹਾਂ ਦੇ ਤਰੀਕੇ ਦੇ ਨਾਲ ਜਦੋਂ ਪਰਿਵਾਰ ਇੱਥੇ ਪਹੁੰਚਦੇ ਹੈ ਤਾਂ ਕਿਤੇ ਨਾ ਕਿਤੇ ਇੱਕ ਚੰਗਾ ਸੋਹਣਾ, ਸੋਨੇ ਤੇ ਸੁਹਾਗਾ ਹੁੰਦਾ ਹੋਇਆ ਨਜ਼ਰ ਆਉਂਦਾ ਹੈ। ਤੇ ਕਿਤੇ ਨਾ ਕਿਤੇ ਆਰੀਆ ਕਾਲਜ ਜੋ ਕਿ ਇੰਨੇ ਸਾਲਾਂ ਤੋਂ ਸੇਵਾ ਕਰਦਾ ਆ ਰਿਹਾ ਹੈ, ਵਿਦਿਆਰਥੀਆਂ ਨੂੰ ਪੜ੍ਹਾਉਂਦਾ ਆ ਰਿਹਾ ਹੈ, ਤਾਂ ਕਿਤੇ ਨਾ ਕਿਤੇ ਚਾਰ ਚੰਨ ਅਜਿਹੇ ਆਡੀਟੋਰੀਅਮ ਲਗਾਉਂਦੇ ਹੋਇਆਂ ਵੀ ਨਜ਼ਰ ਆਉਂਦੇ ਨੇ। ਕੈਮਰਾਮੈਨ ਸੰਜੇ ਸੇਠੀਆ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live ਨਿਊਜ਼।